Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਬਟਾਲਾ ਗੋਲੀ ਕਾਂਡ ਨੂੰ ਲੈ ਕੇ DGP ਪਹੁੰਚੇ ਬਟਾਲਾ। ਉਹਨਾਂ ਨੇ ਤਾਜ਼ਾ ਸਥਿਤੀ ਦਾ ਜਾਇਜ਼ਾ ਲਿਆ ਅਤੇ ਜਾਣਕਾਰੀ ਸਾਂਝੀ ਕੀਤੀ। DIG ਨਾਨਕ ਸਿੰਘ, SSP ਬਟਾਲਾ ਸਮੇਤ ਉੱਚ ਅਧਿਕਾਰੀ ਇਸ ਮੌਕੇ ਮੌਜੂਦ ਰਹੇ।
ਸਿਕਿਉਰਿਟੀ ਪਲਾਨ ਰਿਵਿਊ ਕੀਤਾ ਕਿ ਆਪਣੇ ਏਰੀਏ ਦੇ ਵਿੱਚ ਪ੍ਰੋਪਰ ਫੋਰਸ ਦੀ ਡਿਪਲੋਇਮੈਂਟ ਹੋਣੀ ਚਾਹੀਦੀ। ਜ਼ਿਲ੍ਹੇ ਨੂੰ ਐਡੀਸ਼ਨਲ ਫੋਰਸ ਵੀ ਦਿੱਤੀ ਗਈ ਹੈ ਤਾਂ ਕਿ ਇੱਕ ਫੋਰਸ ਦੀ ਪ੍ਰੈਜ਼ੈਂਸ, ਪੈਟਰੋਲਿੰਗ ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਹੋ। ਅਸੀਂ ਬਹੁਤ ਹੀ ਪ੍ਰੋਐਕਟਿਵ ਤਰੀਕੇ ਨਾਲ ਇਹ ਜਿਹੜੀ ਆਈਐਸਆਈ ਸਪਾਂਸਰਡ ਟੈਰਰਿਜ਼ਮ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਡਿਸਟਰਬੈਂਸਸ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਦਾ ਮੂੰਹ ਤੋੜ ਅਸੀਂ ਜਵਾਬ ਦਿੱਤਾ ਹੈਗਾ। ਸੈਪਟੈਂਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਛੱਬੀ ਟੈਰਰ ਮੋਡਿਊਲਸ ਪੰਜਾਬ ਪੁਲਿਸ ਨੇ ਬਸਟ ਕੀਤੇ ਹੈਗੇ, ਜਿਸ ਦੇ ਵਿੱਚ ਨੱਬੇ ਅ, ਲੋਕ ਅਰੈਸਟ ਕੀਤੇ ਗਏ ਹੈ। ਭਾਰੀ ਮਾਤਰਾ ਦੇ ਵਿੱਚ arms, explosives, ammunition, hand grenades, R D X recover ਕੀਤੀਆਂ ਗਈਆਂ। ਹਜੇ ਕੱਲ੍ਹ ਹੀ ਭਿੱਖੀਵਿੰਡ ਸੈਕਟਰ ਦੇ ਵਿੱਚ ਦੋ A K ਸੰਤਾਲੀ ਰਾਈਫਲਸ B S F ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਪੰਜਾਬ ਪੁਲਿਸ ਨੇ ਰਿਕਵਰ ਕੀਤੀ। ਇੱਕ ਬਹੁਤ ਜ਼ਬਰਦਸਤ ਕੋਸ਼ਿਸ਼ ਹੈ ਪਾਕਿਸਤਾਨ ਦੀ ਆਈਐਸਆਈ ਦੀ ਕਿ ਇੰਟਰਨੈਸ਼ਨਲ ਬਾਰਡਰ ਦੇ ਥਰੂ ਡਰੋਨਸ ਰਾਹੀਂ ਤੇ ਦੂਜੇ ਤਰੀਕਿਆਂ ਰਾਹੀਂ ਉਹਨਾਂ ਨੇ ਨਾਰਕੋ ਟੈਰਰਿਜ਼ਮ ਨੂੰ ਪੁਸ਼ ਕੀਤਾ ਜਾ ਰਿਹਾ ਹੈਗਾ। ਡਰੋਨ ਕਨਸਾਈਨਮੈਂਟਸ ਦੇ ਵਿੱਚ ਡਰੱਗਸ ਹੁੰਦੇ ਹੈ, ਆਰਮਸ, ਐਕਸਪਲੋਸਿਵ ਤੇ ਐਮੂਨੀਸ਼ਨ ਹੁੰਦੇ ਹੈ, ਪਰ ਇੱਕ ਪ੍ਰੋਐਕਟਿਵ ਤਰੀਕੇ ਨਾਲ ਸੈਂਟਰਲ ਏਜੰਸੀਜ਼ ਨਾਲ ਕੋਆਰਡੀਨੇਟਡ ਆਪਰੇਸ਼ਨਸ ਦੇ ਵਿੱਚ ਪੰਜਾਬ ਪੁਲਿਸ ਨੇ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ।
ਇੱਕ ਸਾਡਾ ਬਹੁਤ ਹੀ ਇਫੈਕਟਿਵ ਐਕਸ਼ਨ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ, ਜਿਹੜੇ ਗੈਂਗਸਟਰ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਿਸਟ ਆਊਟ ਕੀਤੇ ਸੀ, ਤਕਰੀਬਨ ਵੀਹ ਮਰਡਰ ਹੋਏ ਹੈ ਪਿਛਲੇ ਛੇ ਮਹੀਨੇ ਦੇ ਵਿੱਚ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਹੈ। ਇਹ ਵੀਹ ਦੇ ਵਿੱਚ ਅਠਾਰਾਂ ਮਰਡਰ ਸਾਡੇ ਟਰੇਸ ਹੋ ਗਏ ਹੈ। ਕੁਝ ਇਹਨਾਂ ਦੇ ਜਿਹੜੇ ਅਕਿਊਜ਼ਡ ਹਜੇ ਅਰੈਸਟ ਨਹੀਂ ਹੋਏ, ਉਹਨਾਂ ਬਾਰੇ ਡਿਸਕਸ਼ਨ ਹੋਇਆ ਹੈ, ਉਹਨਾਂ ਨੂੰ ਅਰੈਸਟ ਕਰਨ ਦੀ ਹਦਾਇਤਾਂ ਦਿੱਤੀਆਂ ਗਈਆਂ, ਰਿਵਿਊ ਕੀਤਾ ਗਿਆ ਹੈ। ਜਿਹੜੇ ਅਸੀਂ ਇੱਕ ਆਲ ਆਊਟ ਅਟੈਕ ਗੈਂਗਸਟਰਿਜ਼ਮ ਤੇ ਅਸੀਂ ਕਰ ਰਹੇ ਹੈਗੇ, ਇਹਨਾਂ ਦਾ ਤਕਰੀਬਨ ਈਕੋਸਿਸਟਮ, ਜਿਹੜੇ ਪਨਾਹ ਦੇਣ ਵਾਲੇ ਹੈਗੇ, ਜਿਨ੍ਹਾਂ ਨੇ ਵੈਪਨ ਸਪਲਾਈ ਕੀਤੇ, ਅਸੀਂ ਸਾਰੇ ਦੇ ਸਾਰੇ ਬੰਦੇ, ਉਹ ਕਿਸੇ ਨੈਟਵਰਕ ਤੇ ਹੋਣ, ਉਹਨਾਂ ਨੂੰ ਗ੍ਰਿਫਤਾਰ ਕਰਾਂਗੇ, ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕਰਾਂਗੇ। ਕਾਫੀ ਐਕਸਟੈਂਸਿਵ ਡਿਸਕਸ਼ਨਸ ਹੋਈਆਂ। ਜਿਹੜੇ ਬੰਦੇ ਬਾਹਰ ਬੈਠੇ ਹੈਗੇ ਤੇ ਜਿਹੜੇ ਟੈਰਰ ਨੈਟਵਰਕਸ ਜਾਂ ਆਰਗੇਨਾਈਜ਼ਡ ਕ੍ਰਾਈਮ ਨੈਟਵਰਕਸ ਨਾਲ ਜੁੜੇ ਹੈਗੇ, ਉਹਨਾਂ ਨੂੰ ਇੰਡੀਆ ਦੇ ਵਿੱਚ ਲਿਆ ਕੇ ਥਰੂ ਲੀਗਲ ਪ੍ਰੋਸੈਸ, ਜਿਵੇਂ ਹਾਲ ਦੇ ਵਿੱਚ ਆਪਣੇ ਜਿਹੜੇ ਪਰਮਿੰਦਰ ਪਿੰਦੀ, ਜਿਹੜਾ ਐਕਸ ਕਾਂਸਟੇਬਲ ਸੀਗਾ, ਉਸ ਨੂੰ ਲਿਆਂਦਾ ਗਿਆ ਬਟਾਲਾ ਪੁਲਿਸ ਵੱਲੋਂ ਹੀ, ਉਸੇ ਪੈਟਰਨ ਤੇ ਅਸੀਂ ਆਇਡੈਂਟੀਫਾਈ ਕੀਤੇ ਹੈ। ਇਸ ਤਰ੍ਹਾਂ ਦੇ ਦੋ ਸੌ ਤਿੰਨ ਰੈੱਡ ਕਾਰਨਰ ਨੋਟਿਸ ਤੇ ਬਲੂ ਕਾਰਨਰ ਨੋਟਿਸ ਸਾਡੇ ਵੱਲੋਂ ਇਸ਼ੂ ਹੋਏ ਹੈਗੇ। ਸੋ ਉਸ ਦੀ ਪੈਰਵੀ ਕਰਕੇ ਅਸੀਂ ਉਹਨਾਂ ਨੂੰ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਇੰਡੀਆ ਲੈ ਕੇ ਆਵਾਂਗੇ ਤੇ ਉਹਨਾਂ ਦਾ ਪੂਰਾ ਨੈਟਵਰਕ ਜਿਹੜਾ ਜੇਲ੍ਹਾਂ ਦੇ ਵਿੱਚ ਹੈ, ਭਾਵੇਂ ਬਾਹਰ ਜਿਹੜੇ ਐਸੋਸੀਏਟਸ ਹੈਗੇ ਜਾਂ ਫੋਰਨ ਨੋਡਸ ਹੈਗੇ, ਸਾਰਿਆਂ ਤੇ ਸਰਗਰਮ ਤਰੀਕੇ ਨਾਲ ਕੰਮ ਕੀਤਾ ਜਾਏਗਾ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਅਭਿਆਨ ਸੀਗਾ, ਐਂਟੀ ਡਰੱਗ ਕੈਂਪੇਨ, ਉਸ ਦੇ ਵਿੱਚ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਇੱਕੀ ਹਜ਼ਾਰ ਛੇ ਸੌ ਬਾਈ ਐਫ ਆਈ ਆਰਾਂ ਦਰਜ ਹੋਈਆਂ ਹੈ, ਬੱਤੀ ਹਜ਼ਾਰ ਸੱਤ ਸੌ ਅਠੱਤਰ ਅਰੈਸਟਾਂ ਹੋਈਆਂ ਹੈ, ਕਾਫੀ ਤਕਰੀਬਨ ਤੇਰਾਂ ਸੌ ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ। ਅਸੀਂ ਪੱਚੀ ਹਜ਼ਾਰ ਪੱਚੀ ਸੌ ਤੇਤੀ ਸਪਲਾਇਰ ਤੇ ਇਕੱਤੀ ਹਜ਼ਾਰ ਛੇ ਸੌ ਤਿਹੱਤਰ ਪੈਡਲਰ ਅਰੈਸਟ ਕੀਤੇ ਹੈ। ਦੋ ਸੌ ਪੰਜ ਕਰੋੜ ਦੀ ਪ੍ਰਾਪਰਟੀ ਡਰੱਗ ਸਮਗਲਰਸ ਦੀ ਅਠਾਹਠ F N D P S Act under freeze ਕੀਤੀ ਗਈ ਹੈ। ਅਸੀਂ ਜਿਹੜੇ ਗਿਆਰਾਂ ਸੌ ਇਕੱਤੀ ਐਬਸਕੌਂਡਰਸ ਦੀ ਬੇਲਾਂ ਕੈਂਸਲ ਕਰਾਈਆਂ ਹੈ ਐਨਡੀਪੀਐਸ ਐਕਟ ਦੇ ਵਿੱਚ। ਬਾਹਠ ਹਜ਼ਾਰ ਲੋਕਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ, ਮਤਲਬ ਪੁਲਿਸ ਦੀ ਇੱਕ ਓਵਰਆਲ ਸਟ੍ਰੈਟਜੀ ਹੈਗੀ ਕਿ ਇਹਨਾਂ ਨੂੰ ਰਿਫਾਰਮ ਵੀ ਕੀਤਾ ਜਾਵੇ, ਤੇ ਚਾਰ ਹਜ਼ਾਰ ਸੱਤ ਸੌ ਅਠਾਹਠ ਪ੍ਰੋਸੀਡਿੰਗਸ ਚੌਂਹਠ ਏ ਦੇ ਵਿੱਚ, ਜਿਸ ਦੇ ਵਿੱਚ ਜੇ ਸਮਾਲ ਕੁਆਂਟੀਟੀ ਦੀ ਰਿਕਵਰੀ ਜਾਂ ਰਿਕਵਰੀ ਨਹੀਂ ਹੁੰਦੀ ਹੈ, ਸੋ ਦੋ ਹਫ਼ਤੇ ਦਾ ਇੱਕ ਕੰਪਲਸਰੀ ਡੀ ਐਡਿਕਸ਼ਨ ਕੋਰਸ ਕਰਾਇਆ ਜਾਂਦਾ ਹੈ। ਅਸੀਂ ਇੱਦਾਂ ਦੇ ਤਕਰੀਬਨ ਚਾਰ ਹਜ਼ਾਰ ਸੱਤ ਸੌ ਅਠਾਹਠ ਬੱਚਿਆਂ ਨੂੰ ਇਹ ਕੋਰਸ ਕਰਾ ਚੁੱਕੇ ਹਾਂ। ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਇਨੌਗਰੇਟ ਕੀਤੀ ਸੀ, ਇਹ ਇੰਡੀਆ ਦੀ ਸਭ ਤੋਂ ਕਾਮਯਾਬ ਐਂਟੀ ਡਰੱਗ ਹੈਲਪਲਾਈਨ ਹੈ। ਇਸ ਦੇ ਵਿੱਚ ਬਾਈ ਹਜ਼ਾਰ ਤੋਂ ਵੱਧ ਸਾਨੂੰ ਟਿਪਸ ਮਿਲੀਆਂ ਪਬਲਿਕ ਤੋਂ, ਜਿਸ ਦੇ ਵਿੱਚ ਸੱਤ ਹਜ਼ਾਰ ਦੋ ਸੌ ਪਚਾਸੀ ਐਫ ਆਈ ਆਰਾਂ ਦਰਜ ਹੋਈਆਂ ਹੈ। ਸੋ ਇੱਕ ਇੱਕ ਬਹੁਤ ਇਫੈਕਟਿਵ ਮੈਕੈਨਿਜ਼ਮ ਹੈ। ਪਬਲਿਕ ਕੋਆਪਰੇਸ਼ਨ ਸਾਨੂੰ ਮਿਲ ਰਿਹਾ ਹੈ, ਲੋਕ ਐਨੋਨਿਮਸ ਰਹਿ ਕੇ ਸਾਨੂੰ ਡਰੱਗ ਟਿਪਸ ਦਿੰਦੇ ਆ। ਇਸ ਤੋਂ ਬਾਅਦ ਫਾਲੋ ਅਪ ਕਰਦੇ ਹੋਏ ਅਸੀਂ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਸਟਾਰਟ ਕੀਤੀ ਹੈ ਕਿ ਜੇ ਸਾਨੂੰ ਕੋਈ ਆਰਗੇਨਾਈਜ਼ਡ ਕ੍ਰਾਈਮ ਬਾਰੇ ਇਨਫੋਰਮੇਸ਼ਨ ਹੈ ਤਾਂ ਇਸ ਹੈਲਪਲਾਈਨ ਤੇ ਦਿੱਤੀ ਜਾਵੇ। ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਜਿਹੜੇ ਡਰੱਗ ਯੂਜ਼ਰਸ ਹੈਗੇ, ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕੀਤਾ ਜਾਵੇ, ਨਾ ਕਿ ਐਜ਼ ਅਕਿਊਜ਼ਡ, ਉਹਨਾਂ ਨੂੰ ਰਿਫਾਰਮ ਕੀਤਾ ਜਾਵੇ। ਸਿਮਿਲਰਲੀ ਜਿਹੜੇ ਮਿਸਗਾਈਡਡ ਯੂਥ ਹੈਗੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲਿਆਉਣ ਲਈ ਅਸੀਂ ਯੁਵਾ ਸਾਂਝ ਕਾਰਜਕ੍ਰਮ ਸ਼ੁਰੂ ਕੀਤਾ ਹੈਗਾ, ਤਾਂ ਕਿ ਉਸ ਨੂੰ ਸਕਿੱਲ ਡਿਵੈਲਪਮੈਂਟ ਤੇ ਕਾਉਂਸਲਿੰਗ ਨਾਲ ਲਿੰਕ ਕੀਤਾ ਜਾ ਸਕੇ। ਇੱਕ ਪੰਜਾਬ ਪੁਲਿਸ ਟੋਟਲੀ ਕਮਿਟਡ ਹੈਗੀ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖਣ। Any questions are welcome.
Sir, आपने ये बताया है अभी कि जो यूज करते हैं उनको विक्टिम नहीं समझा जाना चाहिए, विक्टिम है नहीं समझा जाना चाहिए, एक्यूज नहीं, सॉरी, विक्टिम है, एक्यूज नहीं समझा जाना चाहिए। लेकिन क्या हो रहा है, अगर किसी के पास लाइटर भी मिल जाता है ना, तो उस पर भी पर्चा दर्ज हो जाता है।
ਐਕਚੁਅਲੀ ਪਤਾ ਜੀ, ਇਹ ਬੜੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਦੇਖੋ, ਇੱਕ ਯੂਜ਼ਰ ਹੁੰਦਾ ਹੈ ਜਿਹੜਾ ਪੈਡਲ ਕਰਦਾ ਹੈ। ਪੈਡਲਿੰਗ ਮੀਨਸ ਕਿ ਸਮਾਲ ਕੁਆਂਟੀਟੀ 'ਚ ਤੁਸੀਂ ਦੂਜਿਆਂ ਨੂੰ ਦਿੰਦੇ ਹੋ। ਸੋ ਸਾਡੀ ਜਿਹੜਾ ਇੱਕ ਯੂਜ਼ਰ ਪਿਓਰ ਹੁੰਦਾ ਹੈ। ਸੋ ਕਾਫੀ ਇਸ ਕੈਟੇਗਰੀ, ਤੁਹਾਡਾ ਪੁਆਇੰਟ is well taken. ਸਾਡੀ ਕੋਸ਼ਿਸ਼ ਹੁੰਦੀ ਹੈ ਪੈਡਲਰਸ ਦੇ ਖਿਲਾਫ ਐਕਸ਼ਨ ਹੋਵੇ, ਸਪਲਾਇਰਸ ਦੇ ਖਿਲਾਫ ਹੋਵੇ, ਯੂਜ਼ਰ ਨੂੰ ਰਿਫਾਰਮ ਕੀਤਾ ਜਾਵੇ।
ਸਰ, ਸਰ, ਜਿਸ ਤਰ੍ਹਾਂ ਤੁਸੀਂ ਬਟਾਲਾ ਨੂੰ ਐਕਸਟਰਾ ਫੋਰਸ ਦੇ ਦਿੱਤੀ, ਓਵਰਆਲ ਪੰਜਾਬ ਦੀ ਗੱਲ ਕੀਤੀ ਜਾਵੇ, ਫੈਸਟੀਵਲ ਸੀਜ਼ਨ ਦੇ ਇਲਾਵਾ ਨਵੀਂ ਭਰਤੀ ਦੀ ਕੋਈ ਸਕੀਮ ਚੱਲਦੀ ਪਈ ਜਾਂ ਕੁਝ ਐਸੀ ਪਲੈਨਿੰਗ ਚੱਲਦੀ ਪਈ ਹੈ ਕਿ ਭਰਤੀ ਵਧਾਈ ਜਾਵੇ, ਕਿਉਂਕਿ ਆਲਮੋਸਟ ਨਫਰੀ ਪੰਜਾਬ 'ਚ ਘੱਟ?
ਨਹੀਂ, ਗੱਲ ਤੁਹਾਡੀ ਠੀਕ ਹੈ ਜੀ। ਤੇ ਅਸੀਂ ਇੱਕ ਤੇ ਪੰਜਾਬ ਸਰਕਾਰ ਨੇ ਸੋਲਾਂ ਸੌ ਪੋਸਟਾਂ ਜਿਹੜੇ ਐਨਜੀਓਜ਼ ਦੀ, ਏਐਸਆਈ ਦੀ, ਸਬ ਇੰਸਪੈਕਟਰ ਤੇ ਇੰਸਪੈਕਟਰ ਦੀ, ਡੇਢ ਸੌ ਇੰਸਪੈਕਟਰ, ਸਾਢੇ ਚਾਰ ਸੌ ਸਬ ਇੰਸਪੈਕਟਰ ਤੇ ਇੱਕ ਹਜ਼ਾਰ ਏਐਸਆਈ ਦੀ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ, ਜਿਹੜੀ hundred percent by promotion fill up ਹੋਣੀ। ਇਹਦੀ ਜੀ ਕਨਸੀਕੁਐਂਟ ਵੈਕੈਂਸੀ ਹੈ, ਉਹ ਕਾਂਸਟੇਬਲ ਦੀ ਰਿਕਰੂਟਮੈਂਟ, ਜਿਹੜੀ consequent vacancy recruitment at level of constable fill up ਹੋਊਗੀ। ਸੋ ਉਹ ਸੋਲਾਂ ਸੌ ਇਹ ਹੋ ਜਾਣਗੀ, ਅਠਾਰਾਂ ਸੌ ਅਸੀਂ ਹਰ ਸਾਲ ਭਰਦੇ ਹਾਂ। ਸਾਨੂੰ ਚੌਂਤੀ ਸੌ ਪੋਸਟਾਂ ਭਰਨ ਦੀ ਅਪਰੂਵਲ ਮਿਲ ਗਈ ਹੈ। ਇਸ ਤੋਂ ਬਾਅਦ ਨੈਕਸਟ ਫੇਜ਼ ਦੇ ਵਿੱਚ ਸਾਢੇ ਚਾਰ ਹਜ਼ਾਰ ਪੋਸਟਾਂ ਕਾਂਸਟੇਬਲ ਦੀ ਸਟੇਟ ਗਵਰਨਮੈਂਟ ਨੇ ਕ੍ਰੀਏਟ ਕਰਤੀਆਂ, ਜੋ ਇਸ ਤੋਂ ਬਾਅਦ ਭਰੀਆਂ ਜਾਣਗੀਆਂ, ਤੇ ਉਹਨਾਂ ਦੀ ਗਵਰਨਮੈਂਟ ਦੀ ਕਮਿਟਮੈਂਟ ਹੈ ਕਿ ਉਹ ਦਸ ਹਜ਼ਾਰ ਨਵੀਆਂ ਪੋਸਟਾਂ ਕ੍ਰੀਏਟ ਕਰਨਗੇ। ਸੋ ਇਸ ਤੋਂ ਕਾਫੀ ਰਿਲੀਫ ਮਿਲੂਗੀ, ਓਵਰਆਲ ਸਾਡੀ ਜਿਹੜੀ ਮੈਨ ਪਾਵਰ ਹੈ ਉਹ ਵਧੂਗੀ।
ਸਰ, ਆਲ ਓਵਰ ਪੰਜਾਬ ਦੇ ਵਿੱਚ ਐਨਕਾਊਂਟਰ ਹੋ ਰਹੇ ਔਰ ਜਿਸ ਸਮੇਂ ਐਨਕਾਊਂਟਰ ਹੁੰਦੇ ਤੇ ਐਨਕਾਊਂਟਰ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਪ੍ਰੈਸ ਨੋਟ ਆਉਂਦਾ ਜਾਂ ਜਾਰੀ ਹੁੰਦਾ ਹੈ ਆਰਜੀਪੀ ਆਫਿਸ ਵੱਲੋਂ, ਉਹਦੇ ਦੌਰਾਨ ਉਹਦੇ ਵਿੱਚ ਸਿਰਫ ਲੋਕੇਸ਼ਨ ਚੇਂਜ ਹੁੰਦੀ ਹੈ, ਉਸ ਅ, ਜਿਹੜਾ ਗੈਂਗਸਟਰ ਉਹਦਾ ਨਾਂ ਚੇਂਜ ਹੁੰਦਾ ਹੈ, ਵੈਪਨ ਚੇਂਜ ਹੁੰਦਾ ਹੈ, ਬਾਕੀ ਸਾਰੀ ਦੀ ਸਾਰੀ ਜਿਹੜੀ ਬਾਕੀ ਲਾਈਨ ਹੈ ਉਹ ਸੇਮ ਹੀ ਰਹਿੰਦੀ ਹੈ। ਅ, ਇਸ ਤੋਂ ਇਲਾਵਾ ਜਿਵੇਂ ਹੁਣ
ਦੇਖੋ, ਸਾਡੀ ਤੇ ਦੇਖੋ ਬਹੁਤ ਕਲੀਅਰ ਪਾਲਿਸੀ ਹੈ, ਅਸੀਂ ਰੂਲ ਆਫ ਲਾਅ 'ਚ ਬਲੀਵ ਕਰਦੇ ਹਾਂ।
ਜੀ ਜੀ
ਕੋਈ ਸਾਡੀ ਬੁਲੇਟ ਫॉर ਬੁਲੇਟ ਪਾਲਿਸੀ ਨਹੀਂ ਹੈ, ਇਹ ਭ੍ਰਾਂਤੀ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਜਿਹੜਾ ਜਿਨ੍ਹਾਂ ਦਾ ਮਾਈਨਰ, ਇਨਫੈਕਟ ਚੌਹਾਨ ਸਾਹਿਬ ਬੈਠੇ ਜੀ ਇੱਥੇ, ਚੌਹਾਨ ਸਾਹਿਬ ਜਦੋਂ ਐਸਐਸਪੀ ਸੀ ਗੱਲ ਤਰਨਤਾਰਨ ਸੀਗੇ ਤੇ ਸਰਹਾਲੀ ਗ੍ਰੇਨੇਡ ਅਟੈਕ ਤੋਂ ਬਾਅਦ ਜਿਹੜੇ ਉਹਦੇ ਚ ਇਨਵੋਲਵ ਮਾਈਨਰ ਜਿਨ੍ਹਾਂ ਦਾ ਰੋਲ ਸੀ, ਉਹਨਾਂ ਨੂੰ ਅਸੀਂ ਮੇਨ ਸਟ੍ਰੀਮ 'ਚ ਲਿਆਂਦਾ। ਸਾਡੀ ਹਮੇਸ਼ਾ ਤੋਂ ਇਹ ਕੋਸ਼ਿਸ਼ ਹੁੰਦੀ ਹੈ ਕਿ ਅਹ, ਕਿ ਜਿਹੜਾ ਹੈਗਾ ਲੋਕਾਂ ਨੂੰ ਨਾਲ ਜੋੜਿਆ ਜਾਵੇ, ਜਿਹੜਾ ਪੁਲਿਸ ਤੇ ਪਬਲਿਕ ਦਾ ਗੈਪ ਹੈ ਉਸ ਨੂੰ ਦੂਰ ਕੀਤਾ ਜਾਵੇ।
ਸਰ, ਇਹ ਪਬਲਿਕ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ, ਆਵਾਮ ਦੇ ਵਿੱਚ ਨਾ ਇੱਕ ਵੱਡਾ ਸਵਾਲ ਹੈ ਕਿ ਸੇਮ ਸਾਰਾ ਕੁਝ ਕੀ ਕੁਝ ਸਕ੍ਰਿਪਟਡ ਹੁੰਦਾ? ਮਤਲਬ ਸੇਮ ਦੀ ਸੇਮ ਲਾਈਨ ਬਾਕੀ ਸਾਰੀ ਉਹੀ ਹੈ ਕਿ ਉਹ ਗਏ ਸੀ, ਅਸਲਾ ਫੜਨ ਲੱਗੇ, ਅੱਗੋਂ ਉਹਨਾਂ ਨੇ ਹਮਲਾ ਕਰ ਦਿੱਤਾ ਔਰ ਉਹਦੇ ਬਾਅਦ ਜਦੋਂ ਫਾਇਰਿੰਗ ਹੋ ਗਈ, ਜਵਾਬੀ ਫਾਇਰਿੰਗ ਦੇ ਵਿੱਚ ਲੱਤ 'ਚ ਗੋਲੀ ਮਾਰੀ, ਮਤਲਬ ਇਹ ਸਾਰਾ ਕੁਝ ਬਾਕੀ ਸੇਮ ਹੁੰਦਾ।
ਦੇਖੋ ਜੀ, ਇਹ ਤਾਂ ਬੜਾ ਸੈਲਫ ਕੰਟਰੋਲ ਹੈ ਜੀ। ਜੇ ਕੋਈ ਤੁਹਾਡੇ ਤੇ ਫਾਇਰ ਕਰ ਰਿਹਾ, ਤੁਸੀਂ ਜੀ ਲੱਤਾਂ 'ਚ ਗੋਲੀ ਮਾਰ ਦਿਓ, ਮਤਲਬ ਅਸੀਂ ਸਾਡੀ ਕੋਸ਼ਿਸ਼ ਹੁੰਦੀ ਜਾਨਾਂ ਬਚਾਓ ਜੀ।
ਸਾਡੀ ਪੰਜਾਬ ਪੁਲਿਸ ਸਰ ਉਹਨੂੰ ਇੰਨਾ ਮੌਕਾ ਹੀ ਕੋਈ ਨਹੀਂ।
Any other questions?
Sir, ਇਸ ਇਲਾਕੇ ਦੇ ਵਿੱਚ
ਬਟਾਲਾ ਪੁਲਿਸ ਦੀ ਗੱਲ ਕੀਤੀ ਜਾਵੇ, ਓਵਰਆਲ ਨੜਿੰਨਵੇਂ ਪਰਸੈਂਟ ਕੇਸ ਟ੍ਰੇਸ ਨੇ ਆਫਟਰ ਕ੍ਰਾਈਮ, ਬਟ ਜਿਸ ਤਰ੍ਹਾਂ ਤੁਸੀਂ ਤਿੰਨ ਬਟਾਲੀਅਨਸ ਦਿੱਤੀਆਂ ਨੇ, ਬਾਰਡਰ ਏਰੀਆ ਵਾ, ਫਿਰ ਵੀ ਕਿਤੇ ਨਾ ਕਿਤੇ ਨਫਰੀ ਜਿਸ ਤਰ੍ਹਾਂ ਮੇਰਾ ਪਹਿਲਾ ਸਵਾਲ ਸੀ ਘੱਟ ਲੱਗੀ, ਉਹ ਇਹਨੂੰ ਵਧਾਓ।
ਨਹੀਂ, I agree, ਤੁਹਾਡੀ ਗੱਲ ਠੀਕ ਹੈ ਜੀ। ਬਟਾਲੇ ਬਟਾਲਾ ਦੇ ਵਿੱਚ ਨਫਰੀ ਦੀ ਸ਼ਾਰਟੇਜ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਨਫਰੀ ਵਧਾਈ ਜਾਵੇ।
ਸਰ, extortion ਕਾਲਸ ਬਹੁਤ ਆ ਰਹੀਆਂ ਇਸ ਇਲਾਕੇ ਦੇ ਲੋਕਾਂ ਨੂੰ ਔਰ ਆਪਣੀ ਸੇਫਟੀ ਸਿਕਿਉਰਿਟੀ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਡਰ ਹੈ।
Thank ਨਹੀਂ, ਮੈਂ ਤੁਹਾਡੇ ਰਾਹੀਂ ਦੇਖੋ ਲੋਕਾਂ ਨੂੰ ਦੱਸਣਾ ਚਾਹਾਂਗਾ, ਜਿਵੇਂ ਮੈਂ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਦੀ ਇਹ ਗੱਲ ਤੁਹਾਡੀ ਠੀਕ ਹੈ, ਕਈ ਵਾਰੀ ਲੋਕ ਰਿਪੋਰਟ ਨਹੀਂ ਕਰਦੇ। ਮੈਂ ਇਨਕਰੇਜ ਕਰਾਂਗਾ, ਅਸੀਂ ਦੇਖਿਆ ਅੱਸੀ ਪਰਸੈਂਟ ਕਾਲਾਂ ਜਿਹੜੀਆਂ ਅੱਸੀ ਤੋਂ ਪਚਾਸੀ ਪਰਸੈਂਟ ਉਹ ਲੋਕਲ ਕ੍ਰਿਮੀਨਲ ਕਰਦੇ ਆ। ਜੇ ਲੋਕ ਸਾਨੂੰ ਖੁੱਲ੍ਹ ਕਰ ਦੱਸਣਗੇ, ਅਸੀਂ ਹਰ ਇੱਕ ਕਾਲ ਤੇ ਐਫ ਆਈ ਆਰ ਦਰਜ ਕਰਾਂਗੇ, ਉਸ ਨੂੰ ਟਰੇਸ ਕਰਾਂਗੇ ਤੇ ਜਿਹੜੇ ਵੀ ਉਸ ਦੇ ਪਿੱਛੇ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਅ ਦੇ ਸਾਹਮਣੇ ਲੈ ਕੇ ਆਵਾਂਗੇ। ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਅਪੀਲ ਕਰਾਂਗਾ ਕਿ ਤੁਸੀਂ ਡਰੋ ਨਾ, ਖੁੱਲ੍ਹ ਕੇ ਸਾਡੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਉਸ ਤੇ ਕਾਰਵਾਈ ਹੋਊਗੀ। This is the only way. ਜੇ ਐਕਸਟੋਰਸ਼ਨ ਕਾਲ ਨੂੰ ਟੈਕਲ ਕਰਨਾ ਹੈ, ਲੋਕਾਂ ਨੂੰ ਉੱਠਣਾ ਪਏਗਾ, ਸਾਡੇ ਕੋਲ ਜਿਹੜਾ ਪੁਲਿਸ ਦੇ ਕੋਲ ਆਓ ਤੇ ਸਾਡੀ ਪੂਰੀ ਕੋਆਪਰੇਸ਼ਨ ਤੇ ਸਪੋਰਟ ਮਿਲੇਗੀ।
ਸਰ, ਬਟਾਲਾ ਮਾਮਲੇ 'ਚ ਹੁਣ ਤੱਕ ਕੀ ਕਾਰਵਾਈ, ਕਿੰਨੇ ਬੰਦੇ ਖਿਲਾਫ ਹੋਇਆ ਮਾਮਲਾ ਤੇ ਕਿਹੜੇ ਕਿਹੜੇ ਗ੍ਰਿਫਤਾਰ ਹੋਏ?
ਇਹ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ 'ਚ ਬਰੀਫ ਕਰ ਦੇਣਗੇ ਜੀ।
ਇਹ ਸਰ ਐਸਐਸਪੀ ਸਾਹਿਬ ਦੇ ਦੱਸਦੇ ਨੇ ਜੀ, ਦੋ ਬੰਦੇ ਗ੍ਰਿਫਤਾਰ ਕੀਤੇ, ਪਤਾ ਨਹੀਂ ਕਿੰਨੇ ਰਾਉਂਡ ਅਪ ਕੀਤੇ ਹੁਣ ਤੱਕ ਤੇ ਜਾਣਕਾਰੀ ਕੋਈ ਨਹੀਂ।
ਅਤੇ ਅੱਛਾ ਅੱਛਾ, ਨਹੀਂ ਨਹੀਂ, ਤੁਸੀਂ ਇਸ ਤੋਂ ਬਾਅਦ ਬਰੀਫ ਕਰ ਦਿਓ। ਦੇਖੋ, ਕਿਉਂਕਿ ਮੈਂ ਤੇ ਸਟੇਟ ਲੈਵਲ ਦਾ ਨਾ, ਲੋਕਲ ਹੁਣ ਕਈ ਗੱਲਾਂ ਦਾ ਮੈਨੂੰ ਪਤਾ ਵੀ ਨਹੀਂ ਹੁੰਦਾ।
ਸਰ, ਇਹਦੇ ਵਿੱਚ
ਸੋ ਮੈਂ ਬਟ ਦੇਖੋ, ਮੈਂ ਤਾਂ ਸਿਰਫ ਆਹ ਕਹਾਂਗਾ, ਸਾਡੀ ਜ਼ੀਰੋ ਟੋਲਰੈਂਸ ਹੈ ਟੁਵਰਡਸ ਕ੍ਰਾਈਮ। ਕੋਈ ਵੀ ਵਿਅਕਤੀ ਜੇ ਕ੍ਰਾਈਮ 'ਚ ਇਨਵੋਲਵ ਹੈ, ਅਸੀਂ ਉਸ ਨੂੰ ਗ੍ਰਿਫਤਾਰ ਕਰਾਂਗੇ, ਕਿਸੇ ਹਰ ਕ੍ਰਾਈਮ ਨੂੰ ਅਸੀਂ ਟਰੇਸ ਕਰਾਂਗੇ। This is our
sir, ਜਿਸ ਤਰ੍ਹਾਂ ਗੈਂਗਸਟਰਵਾਦ ਪੰਜਾਬ ਪੂਰੇ 'ਚ ਵੱਧ ਰਿਹਾ ਹੈ, ਤੁਸੀਂ ਪੁਲਿਸ ਦਾ ਮੋਰਲ ਵਧਾਉਣ ਦੇ ਲਈ ਕੀ ਕੀ ਉਪਰਾਲੇ ਕਰ ਰਹੇ ਹੋ?
ਅਸੀਂ ਦੇਖੋ ਜੀ, ਸਾਡੀ ਮੈਂ ਸਮਝਦਾ ਬਟਾਲਾ ਦੀ ਪੰਜਾਬ ਪੁਲਿਸ ਇੱਕ ਬਹੁਤ ਦਲੇਰ ਤੇ ਬਹਾਦਰ ਫੋਰਸ ਹੈ ਤੇ ਇਹਨਾਂ ਨੇ ਟੈਰਰਿਜ਼ਮ ਜਿਹੜਾ ਹੈਗਾ ਉਸ ਨੂੰ ਫੇਸ ਕੀਤਾ, ਡਿਫੀਟ ਕੀਤਾ। So Punjab Police is fully capable of handling this ਤੇ ਸਾਡਾ ਮੋਰਲ ਪੂਰੀ ਤਰ੍ਹਾਂ ਹਾਈ ਹੈ। Thank you.